ਪ੍ਰਾਇਮਰੀ ਸਿੱਖਿਆ ਉਹ ਕਿ ਅਸੀਂ ਕਿਹੜੀ ਭਾਸ਼ਾ 'ਚ ਦਵਾਉਣੀ ਚਾਹੁੰਦੇ ਆ, ਇਹ ਵੀ ਮਾਪਿਆਂ ਤੇ ਛੱਡ ਦਿੱਤਾ ਗਿਆ ਸੀ। ਜਿਹਦੇ 'ਚ ਕਿ ਜਦੋਂ ਉਦੋਂ ਇਹਨਾਂ ਨੇ ਗੱਲ ਕੀਤੀ ਹੈ ਕਿ ਲੋਕਾਂ ਨੇ ਆਪਦੀ ਭਾਸ਼ਾ ਪੰਜਾਬੀ ਦੀ ਥਾਂ ਤੇ, ਚੰਗੇ ਭਲੇ ਪੰਜਾਬੀਆਂ ਨੇ ਹਿੰਦੀ ਲਿਖਾਉਣੀ ਸ਼ੁਰੂ ਕਰ ਦਿੱਤੀ ਸੀ। ਸੋ ਉਹ ਜਿਹੜੇ ਐਕਟ ਦੀ ਗੱਲ ਕੀਤੀ ਇਹਨਾਂ ਨੇ ਵੀ ਪੰਜਾਬੀ ਲਾਗੂ ਹੋਈ ਹੈ ਤੇ ਲਛਮਣ ਸਿੰਘ ਵੇਲੇ ਉਹ 19 ਦਸੰਬਰ 1967 ਨੂੰ ਇਹਨਾਂ ਨੇ ਵਿਧਾਨ ਸਭਾ 'ਚ ਲਿਆਂਦਾ ਸੀ, ਜਿਹੜਾ ਜਾ ਕੇ 29 ਦਸੰਬਰ ਨੂੰ ਐਕਟ ਬਣਿਆ ਸੀ। ਤੇ 1968 ਤੋਂ ਬਾਅਦ ਹੁਣ ਤੱਕ ਪੂਰੀ ਤਰ੍ਹਾਂ ਪੰਜਾਬੀ ਲਾਗੂ ਕੀਤੀ ਨਹੀਂ ਗਈ। ਅਜੇ ਵੀ ਲੋਕੀ ਜਿਹੜੀਆਂ ਸਭਾਵਾਂ ਹੈਗੀਆਂ, ਜਿਹੜੇ ਪੰਜਾਬੀ ਲੋਕ ਹੈ, ਪਿੱਛੇ ਤੁਸੀਂ ਅਖਬਾਰਾਂ 'ਚ ਪੜ੍ਹਿਆ ਹੋਣਾ, ਇੱਕ ਇਹੋ ਜਿਹਾ ਬੰਦਾ ਸ਼ਦਾਈ ਹੈ ਪੰਜਾਬੀ ਦਾ, ਜਿਹੜਾ ਉੱਥੋਂ ਦੇ ਜਿਹੜੇ ਬੋਰਡ ਆ ਉਹਨਾਂ ਨੂੰ ਕਾਲੇ ਕਰ ਰਿਹਾ ਜਿਹੜੇ ਅੰਗਰੇਜ਼ੀ 'ਚ ਲਿਖੇ ਹੋਏ ਆ ਚੰਡੀਗੜ੍ਹ 'ਚ। ਉਹਦੀ ਖਬਰ ਤੁਸੀਂ ਪਿੱਛੇ ਜਿਹੇ ਪੜ੍ਹੀ ਹੋਣੀ ਹੈ ਵੀ ਜਿਹੜੇ ਵੀ ਅੰਗਰੇਜ਼ੀ 'ਚ ਬੋਰਡ ਲਿਖੇ ਹੋਏ, ਉੱਥੇ ਉਹ ਕਾਲੀ ਸ਼ਾਹੀ ਨਾਲ ਉੱਤੇ ਪੇਂਟ ਕਰਿਆ ਹੁੰਦਾ ਉੱਥੇ, ਕਿਉਂਕਿ ਅਜੇ ਵੀ ਬੋਰਡ ਅੰਗਰੇਜ਼ੀ 'ਚ ਹੈ। ਜਿਹੜੇ ਸਾਰੇ ਹੀ ਆਰਡਰ ਪਾਸ ਕੀਤੇ ਜਾਂਦੇ ਉੱਥੋਂ IAS ਅਫਸਰਾਂ ਦੇ, ਜਿਹੜੇ ਸਾਡੇ ਚੰਡੀਗੜ੍ਹ ਤੋਂ ਪੰਜਾਬ ਨੂੰ ਸਾਰੇ ਆਰਡਰ ਜਾਂਦੇ ਹਾਈ ਕੋਰਟਾਂ ਦੇ ਜਾਂ ਹੋਰ DC ਦੇ ਜਾਂ ਹੋਰ, ਉਹ ਸਾਰੇ ਅਜੇ ਵੀ ਅੰਗਰੇਜ਼ੀ 'ਚ ਜਾ ਰਹੇ ਆ। ਸੋ ਹੁਣ ਮੈਂ ਗੱਲ ਕਰਦਾ ਥੋੜ੍ਹੀ ਜਿਹੀ ਪਾਕਿਸਤਾਨ ਦੀ। ਪਾਕਿਸਤਾਨ ਦੇ ਵਿੱਚ ਪੰਜਾਬੀ ਦਾ ਸਾਡੇ ਪੰਜਾਬ ਨਾਲੋਂ ਵੀ ਬੁਰਾ ਹਾਲ ਹੈ। ਉੱਥੇ ਲੋਕਾਂ ਦੀ ਮੰਗ ਇੱਥੋਂ ਤੱਕ ਹੈ ਵੀ ਪਹਿਲੀਆਂ ਪੰਜ ਜਿਹੜੀਆਂ ਜਮਾਤਾਂ, ਪਹਿਲੀ ਜਿਹੜੀ ਪ੍ਰਾਇਮਰੀ ਸਿੱਖਿਆ, ਘੱਟੋ ਘੱਟ ਉਹਦੇ 'ਚ ਪੰਜਾਬੀ ਭਾਸ਼ਾ ਹੀ ਲਾਗੂ, ਉਹਦੇ 'ਚ ਪੰਜਾਬੀ ਭਾਸ਼ਾ ਐਡ ਹੀ ਕਰ ਦਿਓ, ਇਹ ਵੱਡੀ ਮੰਗ ਹੈ। ਉੱਥੇ ਪੰਜਾਬੀ ਨੂੰ ਸਰਕਾਰੀ ਭਾਸ਼ਾ ਦਾ ਦੇਣਾ ਹੋਰ ਬਹੁਤ ਔਖਾ, ਬਹੁਤ ਦੂਰ ਦੀ ਗੱਲ ਹੈ, ਪਰ ਉਹ ਸੋਚਦੇ ਵੀ ਸਾਡੇ ਬੱਚਿਆਂ ਨੂੰ ਘੱਟੋ ਘੱਟ ਪੰਜਾਬੀ ਆਪਸ਼ਨਲ ਦੇ ਤੌਰ ਤੇ ਪੜ੍ਹਨ ਵਾਸਤੇ ਤਾਂ ਅਲਾਉ ਕਰ ਦਿਓ। ਇਹ ਮੰਗ ਉੱਠ ਰਹੀ ਹੈ ਉੱਥੇ, ਜਿਹੜੀ ਕਿ ਬਹੁਤ ਇਹਦੂੰ ਅਗਾਂਹ ਬਹੁਤ ਔਖਾ ਹੈ ਇੱਥੋਂ ਅੱਗੇ ਤੱਕ ਪਹੁੰਚਣਾ। ਉਹਨਾਂ ਨੇ ਨਾਲ ਇਹ ਦਲੀਲ ਵੀ ਦਿੰਦੇ ਆ ਉਹ ਲੋਕ ਸਾਡੇ ਪੰਜਾਬ ਦੇ ਪੰਜਾਬੀ ਉੱਥੇ ਵੀ ਜੇ ਸਿੰਧ 'ਚ ਮੈਟ੍ਰਿਕ ਤੱਕ ਸਿੰਧੀ ਪੜ੍ਹਾਈ ਜਾ ਸਕਦੀ ਹੈ, ਸਰਹੱਦੀ ਸੂਬੇ 'ਚ ਪਸ਼ਤੋ ਪੜ੍ਹਾਈ ਜਾ ਸਕਦੀ ਆ, ਬਲੋਚਿਸਤਾਨ 'ਚ ਬਲੋਚੀ ਭਾਸ਼ਾ ਪੜ੍ਹਾਈ ਜਾ ਸਕਦੀ ਹੈ, ਤਾਂ ਸਾਡੇ ਪੰਜਾਬ 'ਚ ਜਿਹੜਾ ਸਾਡਾ ਉਹ ਉੱਧਰਲਾ ਪੰਜਾਬ ਹੈ, ਉੱਥੇ ਪੰਜਾਬੀ ਕਿਉਂ ਨਹੀਂ ਪੜ੍ਹਾਈ ਜਾ ਸਕਦੀ ਸਕੂਲਾਂ 'ਚ? ਸੋ ਇਹ ਉੱਥੋਂ ਦੀ ਹਾਲਤ ਹੈ। ਇੱਕ ਲਾਹੌਰ ਤੋਂ ਮੈਗਜ਼ੀਨ ਨਿਕਲਦਾ ਹੁੰਦਾ ਹੈ, ਲਹਿਰਾਂ ਮੈਗਜ਼ੀਨ। ਉਹਨੇ 1991 ਦੇ ਵਿੱਚ ਇੱਕ ਸਵਾਲ ਛਾਪੇ ਸੀ, ਇੱਕ ਸਵਾਲਨਾਮਾ ਸਰਕਾਰ ਨੂੰ। ਉਹ ਸਵਾਲਾਂ ਦੇ ਵਿੱਚੋਂ ਕੁਝ ਸਵਾਲ ਮੇਰੇ ਕੋਲ ਹੈ। ਇੱਕ ਤਾਂ ਉਹੀ ਸੀ ਵੀ ਸਾਨੂੰ ਪੰਜਾਬੀ ਜਿਹੜੀ ਆ ਉਹ ਜੇ ਸਾਨੂੰ ਮਤਲਬ ਸਰਕਾਰੀ ਭਾਸ਼ਾ ਤੁਸੀਂ ਨਹੀਂ ਮੰਨਣੀ, ਘੱਟੋ ਘੱਟ ਬੱਚਿਆਂ ਨੂੰ ਪੰਜਵੀਂ ਤੱਕ ਪੜ੍ਹਾਉਣ ਦੀ ਆਗਿਆ ਦਿਓ, ਉੱਥੇ ਪੰਜਾਬੀ ਦੇ ਟੀਚਰ ਭੇਜੋ ਤਾਂ ਕਿ ਪੰਜਾਬੀ ਪੜ੍ਹਾਉਣ। ਭਾਵੇਂ ਲਿਪੀ ਦੀ ਗੱਲ ਆਪਾਂ ਕਰਦੇ ਨਹੀਂ, ਜਿਵੇਂ ਹਰੀਪਾਲ ਨੇ ਕੀਤੀ, ਲਿਪੀ ਕੋਈ ਹੋ ਸਕਦੀ ਹੈ, ਲਿਪੀ ਗੁਰਮੁਖੀ ਹੋਵੇ, ਸ਼ਾਹਮੁਖੀ ਹੋਵੇ। ਇਹਨਾਂ ਨੇ ਕੰਪਿਊਟਰ ਦੀ ਗੱਲ ਕੀਤੀ ਹੈ, ਇਹੋ ਜਿਹੀਆਂ ਸੌਫਟਵੇਅਰ ਮੈਨੂੰ ਪਤਾ ਲੱਗਿਆ ਡਿਵੈਲਪ ਹੋ ਚੁੱਕਾ ਜਿਹੜਾ ਸ਼ਾਹਮੁਖੀ ਨੂੰ ਪੰਜਾਬੀ ਗੁਰਮੁਖੀ ਟਰਾਂਸਲੇਟ ਕਰ ਸਕਦਾ ਔਰ ਪੰਜਾਬੀ ਗੁਰਮੁਖੀ ਨੂੰ ਉਹ ਸ਼ਾਹਮੁਖੀ 'ਚ ਬਦਲ ਸਕਦਾ।
ਇੱਕ ਉੱਥੇ ਉਹਨਾਂ ਨੇ ਕਿਹਾ ਵੀ ਪੰਜਾਬੀ ਹਿਤੈਸ਼ੀ ਜਿਹੜੇ ਹੈਗੇ, ਜਿਹੜੇ ਪੰਜਾਬੀ ਨੂੰ ਪਿਆਰ ਕਰਨ ਵਾਲੇ, ਉਹਨਾਂ ਤੇ ਤੁਸੀਂ ਸ਼ੱਕ ਦੀ ਨਜ਼ਰ ਨਾਲ ਵੇਖਦੇ ਵੀ ਪਤਾ ਨਹੀਂ ਇਹ ਕਿੱਥੋਂ ਆਏ, ਤੁਹਾਡੇ ਮਤਲਬ ਵਿਰੋਧੀ ਹੈ, ਤੁਹਾਡੇ ਇਹ ਦੁਸ਼ਮਣ ਆ, ਉਹਨਾਂ ਨੂੰ ਇਹ ਸਮਝਿਆ ਜਾਂਦਾ ਸੀ। ਪੰਜਾਬੀ ਨੂੰ ਦਬਾ ਕੇ, ਪੰਜਾਬੀ ਨੂੰ ਦਬਾਇਆ ਜਾਂਦਾ ਤੇ ਉਰਦੂ ਨੂੰ ਪ੍ਰਫੁੱਲਤ ਕੀਤਾ ਜਾਂਦਾ। ਉਹਨੇ ਉਹ ਸਵਾਲ ਵੀ ਉੱਥੇ ਰੱਖਿਆ ਸੀਗਾ। ਤੇ ਉਹ ਕਿਹੜੀ ਕਹਿੰਦੇ ਮਾਨਸਿਕ ਮਜਬੂਰੀ ਹੈ ਜਿਹਦੇ ਕਰਕੇ ਪੰਜਾਬੀ ਨਾਲ ਜਿਹੜੀ ਹੈ ਇਹ ਜਿਹੜਾ ਦੁਰੈਂਤ ਕੀਤਾ ਜਾ ਰਿਹਾ। ਉਹਨੇ ਇਹ ਸਵਾਲ ਉਠਾਏ ਸੀ 1991 'ਚ। ਤੇ ਜਨਰਲ ਅਯੂਬ ਦੇ ਵੇਲੇ ਜੇ ਕਿਸੇ ਨੇ ਪੰਜਾਬੀ ਦੀ ਗੱਲ ਕੀਤੀ ਹੈ ਤਾਂ ਉਹਨਾਂ ਨੂੰ ਦੇਸ਼ ਧਰੋਹੀ ਕਰਾਰ ਦੇਣ ਤੱਕ ਗਏ ਆ ਉਸ ਵੇਲੇ। ਪੰਜਾਬ ਮਤਲਬ ਜਿਹੜਾ ਪਾਕਿਸਤਾਨ ਦਾ ਏਰੀਆ, ਉੱਥੇ ਦੇਖੋ ਪੰਜਾਬੀ ਦੀ ਕਿੰਨੀ ਬੁਰੀ ਹਾਲਤ ਰਹੀ ਹੈ। ਪੰਜਾਬੀ ਮਜਲਿਸ ਇੱਕ ਇਹੋ ਜਿਹਾ ਅਦਾਰਾ ਹੋਇਆ ਜਿਹਨੇ ਪੰਜਾਬੀ ਨੂੰ ਡਿਵੈਲਪ ਕਰਨ ਦੀ ਕੋਸ਼ਿਸ਼ ਕੀਤੀ ਹੈ ਪਾਕਿਸਤਾਨ 'ਚ। ਉਹਨੂੰ ਵੀ ਉਹਨਾਂ ਨੇ ਮਤਲਬ ਦੇਸ਼ ਵਿਰੋਧੀ ਕਰਾਰ ਦਿੱਤਾ ਸੀ ਉਸ ਸਮੇਂ 'ਚ। ਤਾਂ ਇੱਕ ਨਜ਼ੀਰ ਕਹੂਟ ਹੋਇਆ ਉਹਨਾਂ ਦਾ ਰਾਈਟਰ, ਉਹਨੇ ਕਿਤਾਬ ਲਿਖੀ ਸੀ ਆਓ ਪੰਜਾਬੀ ਨੂੰ ਕਤਲ ਕਰੀਏ। ਉਹਦੇ 'ਚ ਉਹਨੇ ਬਿਲਕੁਲ ਪੰਜਾਬੀ ਦੇ ਹੱਕ 'ਚ ਇੱਡਾ ਜ਼ੋਰਦਾਰ ਹਮਲਾ ਮਾਰਿਆ ਸੀ। ਉਹਨੇ ਜਿਹੋ ਜਿਹੇ ਪਟੀਸ਼ਨਾਂ, ਜਿਹੋ ਜਿਹੇ ਲੋਕਾਂ ਨੇ ਗੱਲਾਂ ਕੀਤੀਆਂ ਸੀ, ਉਹਨਾਂ ਲੋਕਾਂ ਦੇ ਬਾਰੇ ਲਿਖਿਆ ਸੀ ਵੀ ਆਹ ਬੰਦੇ ਇਸ ਤਰ੍ਹਾਂ ਕਰ ਰਹੇ ਆ, ਉਹਨਾਂ ਨੂੰ ਦਬਾਇਆ ਜਾ ਰਿਹਾ, ਉਹਨਾਂ ਤੇ ਮੁਕੱਦਮੇ ਚਲਾਏ ਜਾ ਰਹੇ। ਇੱਥੋਂ ਤੱਕ ਵੀ ਉੱਥੇ ਜ਼ੁਲਮ ਜਿਹੜਾ ਪੰਜਾਬੀ ਦੇ ਖਿਲਾਫ ਹੋਇਆ। ਲਾਹੌਰ 'ਚ ਫਖਰ ਜ਼ਮਾਨ ਨੇ ਆਲਮੀ ਪੰਜਾਬੀ ਕਾਨਫਰੰਸ ਕਰਾਈ ਸਭ ਤੋਂ ਪਹਿਲਾਂ, ਉਦੋਂ ਬਾਅਦ ਤਾਂ ਸਭ ਥਾਈਂ ਹੁੰਦੀਆਂ ਆਈਆਂ। ਤੇ ਉਹਦੇ ਖਿਲਾਫ ਅਗਲੇ ਦਿਨ ਹੀ ਨਵਾਏ ਵਕਤ ਜਿਹੜਾ ਉੱਥੋਂ ਦਾ ਅਖਬਾਰ ਹੈ ਉਰਦੂ ਦਾ, ਉਹਨੇ ਲਿਖਿਆ ਸੀ ਵੀ ਪਾਕਿਸਤਾਨ ਜਿਹੜਾ ਉਹ ਪੰਜਾਬੀਅਤ ਲਈ ਨਹੀਂ ਬਣਿਆ ਬਲਕਿ ਇਸਲਾਮੀਅਤ ਲਈ ਬਣਿਆ। ਉਹਨਾਂ ਨੇ ਵੀ ਇਹਨੂੰ ਧਰਮ ਤੇ ਖਤਰਾ ਸਮਝਿਆ ਸੀ ਵੀ ਜੇ ਅਸੀਂ ਪੰਜਾਬੀ ਦੀ ਕਾਨਫਰੰਸ ਕਰਾਈ ਹੈ। ਸੋ ਇਹਨਾਂ ਸਾਰੇ ਦੇ ਬਾਵਜੂਦ ਵੀ ਜਿਹੜਾ ਪੰਜਾਬੀ ਪ੍ਰਤੀ ਜਿਹੜਾ ਸਾਡਾ ਮੋਹ ਹੈ, ਚਾਹੇ ਪੰਜਾਬ ਉੱਧਰਲਾ ਹੈ, ਚਾਹੇ ਇੱਧਰਲਾ ਹੈ, ਚਾਹੇ ਅਸੀਂ ਬਾਹਰਲੇ ਦੇਸ਼ਾਂ 'ਚ ਬੈਠੇ ਹਾਂ, ਉਹ ਘੱਟ ਨਹੀਂ ਰਿਹਾ। ਸਗੋਂ ਦੇਖੋ ਜਿਵੇਂ ਇਹਨਾਂ ਨੇ ਗੱਲ ਕੀਤੀ ਹੈ ਵੀ ਉੱਥੇ ਦੇ ਜਿਹੜੇ ਪੰਜਾਬੀ ਸਭਾਵਾਂ ਹੈਗੀਆਂ, ਜਿਵੇਂ ਕੇਂਦਰੀ ਪੰਜਾਬੀ ਲੇਖਕ ਸਭਾ, ਉਹਦੇ ਵੀ ਤੁਸੀਂ ਦੇਖਦੇ ਹਰ ਸਾਲ ਉਹ ਧਰਨੇ ਮਾਰਦੇ ਆ, ਮੁਜ਼ਾਹਰੇ ਕਰਦੇ ਕਿ ਪੰਜਾਬੀ ਨੂੰ ਪੂਰੀ ਤਰ੍ਹਾਂ ਜਿਹੜਾ ਸਰਕਾਰੀ ਦਫ਼ਤਰਾਂ 'ਚ ਭਾਸ਼ਾ ਦੇ ਤੌਰ 'ਤੇ ਵਰਤਿਆ ਜਾਵੇ। ਇਸੇ ਤਰ੍ਹਾਂ ਬਾਹਰ ਦੇ ਵਿੱਚ ਆਪਾਂ ਦੇਖਦੇ ਹੀ ਹਾਂ ਕਿ ਸਾਡੀਆਂ ਹਰੇਕ ਸ਼ਹਿਰ 'ਚ ਜਿੱਥੇ ਵੀ ਪੰਜਾਬੀ ਵਸਦੇ ਉੱਥੇ ਪੰਜਾਬੀ ਸਭਾਵਾਂ ਬਣੀਆਂ ਹੋਈਆਂ, ਇੱਕ ਇੱਕ ਦੋ ਦੋ ਚਾਰ ਚਾਰ, ਉਹ ਵੀ ਪੰਜਾਬੀ ਵਾਸਤੇ ਚੰਗੇ ਉਪਰਾਲੇ ਕਰ ਰਹੀਆਂ। ਇਸੇ ਤਰ੍ਹਾਂ ਜਿਹੜੇ ਪਾਕਿਸਤਾਨ ਦੇ ਪੰਜਾਬੀ ਆ, ਜਿਨ੍ਹਾਂ 'ਚ ਮੈਂ ਨਾਂ ਲਵਾਂਗਾ, ਇੱਕ ਸ਼ਫੀਕ ਬੱਟ ਹੈ ਤੇ ਉਹਦੇ ਸਾਥੀ ਆ, ਉਹ ਪੰਜਾਬੀ ਮੇਲੇ, ਪੰਜਾਬੀ ਬੋਲੀਆਂ ਦੇ ਮੇਲੇ ਲਾਉਂਦੇ ਆ ਉਹ ਪੰਜਾਬ ਦੇ ਵਿੱਚ। ਇਸੇ ਤਰ੍ਹਾਂ ਮਸੂਦ ਖਾਂ ਅਦਾਰਾ ਚਲਾ ਰਿਹਾ ਸਾਂਝ, ਉਹ ਵੀ ਉੱਥੇ ਪਾਕਿਸਤਾਨ 'ਚ ਵਧੀਆ ਕੰਮ ਕਰ ਰਿਹਾ। ਇਸੇ ਤਰ੍ਹਾਂ ਹਮਜ਼ਾ ਵਿਰਕ ਚਲਾ ਰਿਹਾ ਉੱਥੇ ਬਾਬਾ ਫਰੀਦ ਅਦਬੀ ਸੰਗਤ, ਇੱਕ ਲਿਟਰੇਰੀ ਫੋਰਮ ਉਹਨਾਂ ਦਾ ਪੰਜਾਬੀ ਦਾ। ਤੇ ਅਮਰੀਕਾ ਦੇ ਵਿੱਚ ਡਾਕਟਰ ਮਨਜ਼ੂਰ ਆਜ਼ਾਦ ਤੇ ਸਫੀਰ ਰਾਮੇ, ਤੁਸੀਂ ਇਹਨਾਂ ਦੀ ਵੈਬਸਾਈਟ ਹੈਗੀ ਆ ਆਪਣਾ Academy of Punjab in North America, ਉਹ ਵੀ ਕਾਫੀ ਇਸ ਤੇ ਆਪਣਾ ਕੰਮ ਕਰ ਰਹੇ ਆ ਔਰ ਬਹੁਤ ਵਧੀਆ ਰੋਲ ਨਿਭਾ ਰਹੇ ਆ। ਪੁਰਾਣੀ ਜਿਹੜੀ ਗੱਲ ਕੀਤੀ ਸੀ ਇਹਨਾਂ ਨੇ ਵੀ 800 ਸਾਲ ਪਹਿਲਾਂ ਦੀ, ਜਦੋਂ ਜਦੋਂ ਬਾਬਾ ਫਰੀਦ ਜੀ ਨੇ ਪੰਜਾਬੀ 'ਚ ਲਿਖਣਾ ਸ਼ੁਰੂ ਕੀਤਾ ਹੈ ਤਾਂ ਉਦੋਂ ਦੀ ਕੁਛ ਮੈਨੂੰ ਕੋਟੇਸ਼ਨਸ ਲਿਖੀ ਮਿਲੀਆਂ ਕਿਤੋਂ ਕਿ ਜਦੋਂ ਗੁਰੂ ਨਾਨਕ ਦੇਵ ਜੀ ਨੂੰ ਕਿਹਾ ਗਿਆ ਵੀ ਤੂੰ ਫਾਰਸੀ ਦੀ ਥਾਂ ਤੇ ਪੰਜਾਬੀ 'ਚ ਕਿਉਂ ਲਿਖਦਾ, ਉਦੋਂ ਉਹਨੇ ਕਿਹਾ ਸੀਗਾ ਉਹ ਇਹ ਮਲੇਸ਼ ਬੋਲੀ ਹੈ, ਜਿਹੜੀ ਫਾਰਸੀ ਹੈ ਉਹਨੇ ਉਹਨੂੰ ਮਲੇਸ਼ ਬੋਲੀ ਕਿਹਾ ਵੀ ਇਹਨੂੰ ਨਾ ਅਪਣਾਓ, ਆਪਣੀ ਪੰਜਾਬੀ ਦੇ ਵਿੱਚ ਲਿਖੋ, ਪੰਜਾਬੀ ਬੋਲੋ ਤੇ ਪੰਜਾਬੀ ਨੂੰ ਪ੍ਰੋਤਸਾਹਨ ਦਿਓ। ਉਸ ਤਰ੍ਹਾਂ ਗੁਰੂ ਅਮਰਦਾਸ ਜੀ ਨੂੰ ਉਸ ਵੇਲੇ ਜਦੋਂ ਉਹਨਾਂ ਨੇ ਲਿਖਿਆ ਉਦੋਂ ਉਹਨੂੰ ਕਿਹਾ ਸੀ ਵੀ ਦੇਵ ਬੋਲੀ ਸੰਸਕ੍ਰਿਤ ਹੈ, ਤੂੰ ਇਹਨੂੰ ਛੱਡ ਕੇ ਪੰਜਾਬੀ 'ਚ ਕਿਉਂ ਲਿਖਦਾ? ਉਹਨੇ ਬੜੀ ਵਧੀਆ ਗੱਲ ਕਹੀ ਸੀ, ਸੰਸਕ੍ਰਿਤ ਤਾਂ ਛੱਪੜੀ ਵਾਂਗ ਹੈ ਜੋ ਇੱਕ ਥਾਂ ਤੇ ਟਿਕੀ ਹੋਈ ਹੈ, ਪਰ punjabi boli ਮੀਂਹ ਵਾਂਗ ਹੈ ਜੋ ਵਸ ਕੇ ਸਭ ਨੂੰ ਰੋਮ ਰੋਮ ਤੱਕ ਭਿਉਂ ਦਿੰਦੀ ਹੈ। ਸੋ ਮੁਹੰਮਦ ਇਕਬਾਲ ਨੇ ਵੀ ਗੁਰੂ ਨਾਨਕ ਬਾਰੇ ਉਦੋਂ ਕਿਹਾ ਸੀਗਾ ਵੀ ਫਿਰ ਉਠੀ ਆਖਰ ਸਦਾ ਤੌਹੀਦ ਕੀ ਪੰਜਾਬ ਸੇ, ਹਿੰਦ ਕੋ ਇੱਕ ਮਰਦ ਕਾਮਿਲ ਨੇ ਜਗਾਇਆ ਖਾਬ ਸੇ। ਸੋ ਉਹਨਾਂ ਨੇ ਵੀ ਆਪਣੇ ਇਕੱਲੇ ਸਿੱਖਾਂ, ਜਿਹੜਾ ਸਿੱਖ ਧਰਮ ਵੀ ਭਾਵੇਂ ਚਲਾਇਆ ਉਦੋਂ ਤੱਕ, ਪਰ ਫਿਰ ਵੀ ਬਾਕੀ ਧਰਮਾਂ ਦਾ ਵੀ ਉਹਨਾਂ ਨੇ ਉਨਾ ਹੀ ਆਦਰ ਸਤਿਕਾਰ ਕੀਤਾ, ਤਾਂ ਹੀ ਬਹੁਤ ਸਾਰੇ ਧਰਮਾਂ ਦੇ ਲੋਕ ਵੀ ਉਹਨਾਂ ਨਾਲ ਜੁੜੇ ਸੀ। ਸੋ ਬਹੁਤ ਵਧੀਆ ਪਰਚਾ ਸੀ, ਇਹਦੇ 'ਚ ਹੋਰ ਸਾਰੀਆਂ ਐਡੀਸ਼ਨਲ ਵੀ ਹੋ ਸਕਦੀਆਂ, ਹੋਰ ਵੀ ਤੁਹਾਡੇ ਸੱਜਣਾਂ ਦੇ ਜਿੰਨੇ ਵੀ ਸਹਿਯੋਗ, ਜਿਹੜੇ ਤੁਹਾਡੇ ਇਸ ਤਰ੍ਹਾਂ ਦੇ ਵਿਚਾਰ ਹੋਣਗੇ ਉਹ ਇਹਦੇ 'ਚ ਐਡ ਹੋ ਸਕਦੇ ਆ, ਔਰ ਇੱਕ ਵਧੀਆ ਪਰਚਾ ਜਿਹੜਾ ਪੰਜਾਬੀ ਬੋਲੀ ਤੇ ਇਹ ਬਣੂਗਾ, ਔਰ ਇਸ ਗੱਲ ਦੀ ਸਾਨੂੰ ਆਸ ਹੈ। ਬਹੁਤ ਬਹੁਤ ਧੰਨਵਾਦ।
ਹਾਂਜੀ, ਆ ਜਾਓ ਸ਼ੇਰਗਿੱਲ ਸਾਹਿਬ।
Punjabi Likhari Sabha Calgary, ਪ੍ਰਧਾਨਗੀ ਮੰਡਲ ਤੇ ਸੂਝਵਾਨ ਸੱਜਣੋ, ਸਭ ਤੋਂ ਪਹਿਲਾਂ ਤਾਂ ਮੈਂ ਭਾਈ ਸਾਹਿਬ ਹਰੀਪਾਲ ਸਿੰਘ ਜੀ ਉਹਨਾਂ ਨੂੰ ਅਤੇ ਬਰਾੜ ਸਾਹਿਬ ਨੂੰ ਵਧਾਈ ਦਿੰਦਾ ਹਾਂ ਔਰ ਸਾਰੀ ਸੁਸਾਇਟੀ ਨੂੰ ਵਧਾਈ ਦਿੰਦਾ ਹਾਂ ਕਿ ਇਹ ਜਿਹੜਾ ਨਿਵੇਕਲਾ ਕੰਮ ਸ਼ੁਰੂ ਕੀਤਾ ਹੈਗਾ, ਮੈਂ ਤਾਂ ਸਮਝਦਾ ਵੀ ਇੱਕ PhD ਕਰਨ ਵਾਲੀ ਗੱਲ ਹੈ।
ਤੇ ਆਪਣਾ ਤਰਲੋਚਨ ਸਿੰਘ ਜੀ, ਤੁਸੀਂ ਆਪਣੇ ਵਿਚਾਰ ਦਿਓ। ਗੁਰਚਰਨ ਸਿੰਘ ਹੇਰ ਜੀ ਲੇਟ ਆਏ ਆ, ਸੋ ਅਸੀਂ ਉਹਨਾਂ ਨੂੰ ਦੱਸ ਦਈਏ ਕਿ ਹਰੀਪਾਲ ਉਹਨਾਂ ਨੇ ਪਰਚਾ ਪੜ੍ਹਿਆ ਸੀ ਪੰਜਾਬੀ ਬੋਲੀ ਦਾ ਭਵਿੱਖ ਤੇ ਦਰਪੇਸ਼ ਮੁਸ਼ਕਲਾਂ, ਤੇ ਵੱਖ-ਵੱਖ ਬੁੱਧੀਜੀਵੀ ਆਪਣੇ ਵਿਚਾਰ ਦੇ ਰਹੇ ਉਸ ਪਰਚੇ ਬਾਰੇ। ਤੇ ਜੇ ਤੁਹਾਨੂੰ ਕੋਈ ਆਪਣਾ, ਚਾਹੇ ਤੁਸੀਂ ਪਰਚਾ ਨਹੀਂ ਸੁਣਿਆ, ਪਰ ਤੁਸੀਂ ਵੀ ਆਪਣੇ ਵਿਚਾਰ ਬਾਅਦ ਚ ਦੇ ਸਕਦੇ ਹੋ। ਸੋ ਤਰਲੋਚਨ ਸਿੰਘ ਜੀ।
ਜਿਸ ਤਰ੍ਹਾਂ ਹਰੀਪਾਲ ਜੀ ਨੇ ਤੇ ਗੁਰਬਚਨ ਬਰਾੜ ਉਹਨਾਂ ਨੇ, ਸ਼ੇਰਗਿੱਲ ਉਹਨਾਂ ਨੇ ਪੰਜਾਬੀ ਦੇ ਬਾਰੇ ਬਹੁਤ ਵਧੀਆ ਵਿਚਾਰ ਦਿੱਤੇ ਆ।
ਸਹੀ ਗੱਲ ਆ।
ਆਪਣੇ ਆਪ ਨੂੰ ਦੂਜਿਆਂ ਦੇ ਬੜੇ ਪੜ੍ਹੇ ਲਿਖੇ ਇੱਕ ਵਿਦਵਾਨ ਹੋਣ ਦਾ ਇੱਕ ਉਹਨਾਂ ਦੇ ਉੱਤੇ ਗਲਬਾ ਪਾਉਣ ਦੀ ਖਾਤਰ ਉਹ ਬੰਦੇ ਇਹੋ ਜਿਹੇ ਲਫ਼ਜ਼ ਬੋਲਦੇ ਆ ਜਿਹੜੇ ਕਿ ਸਾਡੀ, ਮੈਂ ਕਹਿੰਦਾ, ਪੰਜਾਬੀ ਮਾਂ ਬੋਲੀ ਦਾ ਕਤਲ ਕਰ ਰਹੇ ਆ। ਸੋ ਇਸ ਕਰਕੇ ਮੈਂ ਇਹ ਸੋਚਦਾ ਕਿ ਜਿਹੜੀ ਇਹ ਚੀਜ਼ ਆ ਨਾ, ਇਹ ਵੀ ਸਾਨੂੰ ਆਪ ਦੇ ਵਿੱਚੋਂ ਇਸ ਚੀਜ਼ ਨੂੰ ਕੱਢਿਆ ਜਾਣਾ ਚਾਹੀਦਾ, ਤਾਂ ਹੀ ਜਿਹੜੀ ਅਸੀਂ ਆਪਣੀ ਮਾਂ ਬੋਲੀ ਨੂੰ ਜੋ ਇਹਨੂੰ ਤਾਂ ਹੀ ਅਸੀਂ ਪ੍ਰਫੁੱਲਤ ਕਰਦੇ ਆ, ਕਰ ਸਕਦੇ ਆ। ਕਿਉਂਕਿ ਜਿਸ ਤਰ੍ਹਾਂ ਉਹਨਾਂ ਨੇ ਗਾਇਆ, ਪੰਜਾਬੀ ਇਹ ਜ਼ਬਾਨੇ ਨੀ ਰਕਾਨੇ ਮੇਰੇ ਦੇਸ਼ ਦੀ ਏ, ਫਿੱਕੀ ਪੈ ਗਈ ਚਿਹਰੇ ਦੀ ਨੁਹਾਰ, ਮੇਡੀਆਂ ਖਿਲਾਰੀ ਫਿਰੇ ਬੁੱਲੇ ਦੀ ਇਹ ਕਾਫੀਏ ਨੀ ਕਿਹਨੇ ਤੇਰਾ ਲਾ ਲਿਆ ਸ਼ਿੰਗਾਰ।
Very good.
ਕਿਉਂਕਿ ਇਹਦਾ ਸ਼ਿੰਗਾਰ ਲਾਉਣ ਵਾਲੇ ਵੀ ਅਸੀਂ ਹਾਂ, ਹਾਰ ਸ਼ਿੰਗਾਰ ਕਰਨ ਵਾਲੇ ਵੀ ਅਸੀਂ ਹਾਂ। ਔਰ ਪੰਜਾਬੀ ਲਿਖਾਰੀ ਸਭਾ ਨੂੰ ਜਿਹਨੇ ਇਹ ਇੰਨਾ ਵਧੀਆ ਸਟੈਪ ਚੱਕਿਆ, ਔਰ ਅਸੀਂ ਮੇਰਾ ਖਿਆਲ ਆਸ ਕਰਦਾ ਸਾਡੀ ਆਪਣੀ, ਮੈਂ ਵਿੱਚੋਂ ਹੀ, ਅਸੀਂ ਸਾਰੇ ਜਿੰਨੇ ਵੀ ਬੈਠੇ ਸਾਡੀ ਐਗਜ਼ੈਕਟਿਵ ਕਮੇਟੀ ਵੱਲੋਂ ਅਸੀਂ ਇਸ ਤੋਂ ਅੱਗੇ ਹੋਰ ਵੀ ਬਹੁਤ ਵਧੀਆ ਕਦਮ ਚੱਕਾਂਗੇ। ਉਸ ਤੋਂ ਬਾਅਦ ਮੈਂ ਵਧਾਈ ਦਿੰਦਾ ਆਪਣੇ ਵੱਡੇ ਵੀਰ ਹਰੀਪਾਲ ਨੂੰ, ਜਿਹਨੇ ਇਹ ਪਰਚਾ ਤਿਆਰ ਕੀਤਾ ਬੜੀ ਮਿਹਨਤ ਦੇ ਨਾਲ, ਔਰ ਕਈ ਆਪਸ ਵਿੱਚ ਹੀ ਸਾਡੇ ਵਿਚਾਰ ਵਟਾਂਦਰੇ ਵੀ ਹੋਏ। ਗੁਰਬਚਨ ਬਰਾੜ ਜੀ ਨੂੰ, ਜਿਹਨੇ ਇਹ ਬਹੁਤ ਸੋਹਣੀ ਰਿਸਰਚ ਕਰਕੇ ਇਹ ਆਪਣੇ ਵੀ ਟੌਪਿਕ ਲਿਆ ਕੇ ਉਹਦੇ ਵਿੱਚ ਐਡ ਕਰਨੇ ਚਾਹੇ, ਔਰ ਹਰੀਪਾਲ ਜੀ ਨੂੰ ਸੁਝਾਅ ਦਿੱਤੇ। ਆਪਣੇ ਸ਼ੇਰਗਿੱਲ ਉਹਨਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਇਹਨਾਂ ਨੇ ਵੀ ਸਾਨੂੰ ਹੰਗਾਰਾ ਭਰਿਆ। ਜਿੰਨੇ ਵੀ ਸਾਡੇ ਕੋਲ ਅੱਜ ਬੈਠੇ ਸਰੋਤੇ, ਸਾਨੂੰ ਇਸ ਤਰ੍ਹਾਂ ਅਗਰ ਹੰਗਾਰਾ ਮਿਲਦਾ ਰਹੂਗਾ, ਮੈਨੂੰ ਲੱਗਦਾ ਪੰਜਾਬੀ ਲਿਖਾਰੀ ਸਭਾ ਅੱਗੇ ਤੋਂ ਹੋਰ ਬੁਲੰਦੀਆਂ ਨੂੰ ਛੂਹੂਗੀ ਔਰ ਇਹੋ ਜਿਹਾ ਵਧੀਆ ਟੌਪਿਕ ਲੈਊਗੀ। ਪਰ ਇੱਕ ਗੱਲ ਮੈਂ ਫਿਰ ਆਪਣੇ ਵੱਲ ਨੂੰ ਕਹਿਣਾ, ਪੰਜਾਬੀ ਮਾਂ ਬੋਲੀ ਨੂੰ ਕਦੇ ਵੀ ਨਾ ਭੁੱਲੋ। ਜਿੱਦਾਂ ਕਿਸੇ ਸ਼ਾਇਰ ਨੇ ਕਿਹਾ ਸੀਗਾ ਕਿ ਜੇ ਕਿਸੇ ਨੂੰ ਵੱਡੀ ਗਾਲ ਦੇਣੀ ਨਾ, ਉਹਨੂੰ ਕਹਿ ਦਿਓ ਵੀ ਤੈਨੂੰ ਤੇਰੀ ਮਾਂ ਬੋਲੀ ਭੁੱਲ ਜਾਏ। ਸੋ ਇਸ ਨੂੰ ਜੇ ਆਪਾਂ ਆਪ ਹੀ ਪਿਆਰ ਕਰਾਂਗੇ, ਆਪ ਹੀ ਇਹਨੂੰ ਸ਼ਿੰਗਾਰਾਂਗੇ, ਆਪ ਹੀ ਇਹਦਾ ਹਾਰ ਤੇ ਸ਼ਿੰਗਾਰ ਕਰਾਂਗੇ, ਫਿਰ ਇਹਨੇ ਜਿਉਂਦੀ ਰਹਿਣਾ। ਨਹੀਂ ਤਾਂ ਅਗਰ ਕੋਈ ਲਫ਼ਜ਼ ਗਲਤ ਬੋਲਿਆ ਗਿਆ, ਖਿਮਾ ਦਾ ਜਾਚਕ ਹਾਂ। ਸੋ ਅਗਲਾ ਪ੍ਰੋਗਰਾਮ ਸਾਡੇ ਸਕੱਤਰ ਤੋਂ ਸੁਣੋ।
ਹਾਂਜੀ, ਧੰਨਵਾਦ ਤਰਲੋਚਨ ਸਿੰਘ ਜੀ। ਕੁਝ ਸੱਜਣ ਲੇਟ ਆਏ ਆ, ਸੋ ਮੈਂ ਰਿਪੀਟ ਕਰਦਾ ਕਿ ਅੱਜ ਆਪਾਂ ਪੰਜਾਬੀ ਬੋਲੀ ਨੂੰ ਸਪੈਸ਼ਲ ਤੌਰ ਤੇ ਪੜਚੋਲ ਕਰਨ ਲਈ ਪੰਜਾਬੀ ਬੋਲੀ ਦਾ ਕਿ ਕਿੱਥੇ ਕੁ ਖੜ੍ਹੀ ਆ ਤੇ ਆਉਣ ਵਾਲੇ ਸਮੇਂ ਵਿੱਚ ਇਸ ਦੀਆਂ ਕੀ ਮੁਸ਼ਕਲਾਂ ਹੋ ਸਕਦੀਆਂ, ਉਸ ਵਿਸ਼ੇ ਨੂੰ ਅੱਜ ਦੀ ਆਪਾਂ ਮੀਟਿੰਗ ਸਮਰਪਿਤ ਕੀਤੀ ਸੀ। ਤੇ ਜਿਹੜਾ ਪਰਚਾ ਸੀ ਇਸ ਦੇ ਬਾਰੇ ਉਹ ਸਭਾ ਦੇ ਮੀਤ ਪ੍ਰਧਾਨ ਹਰੀਪਾਲ ਜੀ ਪਹਿਲਾਂ ਪੜ੍ਹ ਚੁੱਕੇ ਆ। ਪਰਚੇ ਦਾ ਨਾਮ ਸੀਗਾ ਪੰਜਾਬੀ ਬੋਲੀ ਦਾ ਭਵਿੱਖ ਤੇ ਇਸ ਨੂੰ ਦਰਪੇਸ਼ ਮੁਸ਼ਕਲਾਂ। ਸੋ ਇਸ ਤੇ ਡਿਸਕਸ਼ਨ ਚੱਲ ਰਹੀ ਆ। ਮੈਨੂੰ।